ਜੀਰਾ Firozpur ਰੋਡ ਤੇ ਸਥਿਤ ਪਿੰਡ ਪੜਾਣਾ ਦੇ ਨਜ਼ਦੀਕ ਬਣੀਆਂ ਨਹਿਰਾਂ ਵਿੱਚ ਅੱਜ ਸ਼ੱਕੀ ਹਾਲਾਤਾਂ ਵਿੱਚ ਇੱਕ ਕਾਰ ਸਵਾਰ ਕਾਰ ਸਮੇਤ ਨਹਿਰ ਵਿੱਚ ਡਿੱਗ ਗਿਆ। ਘਟਨਾ ਦਾ ਪਤਾ ਚੱਲਦਿਆਂ ਹੀ ਨਜ਼ਦੀਕ ਪਿੰਡ ਵਾਸੀ ਮੌਕੇ ਤੇ ਪਹੁੰਚੇ ਤੇ ਉਹਨਾਂ ਵੱਲੋਂ ਨਹਿਰ ਵਿੱਚ ਛਲਾਂਗ ਲਗਾ ਕੇ ਕਾਰ ਦੀ ਭਾਲ ਕੀਤੀ ਗਈ ਅਤੇ ਕਰੜੀ ਮੁਸ਼ੱਕਤ ਤੋਂ ਬਾਅਦ ਕਾਰ ਨੂੰ ਨਹਿਰ ਵਿੱਚੋਂ ਕੱਢ ਲਿਆ ਗਿਆ, ਪਰ ਤਦ ਤੱਕ ਬਹੁਤ ਦੇਰ ਹੋ ਚੁੱਕੀ ਸੀ, ਜਿਸ ਕਾਰਨ ਕਾਰ ਸਵਾਰ ਵਿਅਕਤੀ ਦੀ ਮੌਤ ਹੋ ਗਈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਮੱਲਾਂਵਾਲਾ ਦੇ ਐਸਐਚਓ ਇੰਸਪੈਕਟਰ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਪਿੰਡ ਪੜਾਣਾ ਨਜ਼ਦੀਕ ਬਣੀਆਂ ਨਹਿਰਾਂ ਵਿੱਚੋਂ ਇੱਕ ਕਾਰ ਡਿੱਗ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਸੀ, ਜਿਸ ਤੇ ਉਹਨਾਂ ਵੱਲੋਂ ਮੌਕੇ ਤੇ ਪਹੁੰਚ ਕੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਤੇ ਉਹਨਾਂ ਨੇ ਕਾਰ ਸਵਾਰ ਦੀ ਪਹਿਚਾਣ ਕਰਦਿਆਂ ਦੱਸਿਆ ਕਿ ਕਾਰ ਸਵਾਰ ਵਿਅਕਤੀ makhu ਦਾ ਰਹਿਣ ਵਾਲਾ ਹੈ ਅਤੇ ਉਸ ਵੱਲੋਂ ਕਾਰ ਖੁਦ ਨਹਿਰ ਵਿੱਚ ਸੁੱਟੀ ਗਈ ਸੀ ਜਾਂ ਅਚਾਨਕ ਇਹ ਹਾਦਸਾ ਵਾਪਰ ਗਿਆ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ। Jnews punjabi ਲਈ Firozpur ਤੋਂ ਸੁਖਚੈਨ ਸਿੰਘ ਦੀ ਰਿਪੋਰਟ।
ਸਰ, ਜਿਹੜੀ ਅੱਜ ਨਹਿਰ 'ਚ ਗੱਡੀ ਡਿੱਗੀ ਆ, ਉੱਥੋਂ ਕੋਈ ਡੈੱਡ ਬੋਡੀ ਮਿਲੀ ਅੱਜ?
ਹਾਂਜੀ, ਅੱਜ ਪੜਾਣੀਆਂ ਦੀਆਂ ਨਹਿਰਾਂ ਤੋਂ Firozpur ਜੀਰਾ ਰੋਡ ਤੋਂ ਇੱਕ ਗੱਡੀ ਇੰਡੀਕਾ, ਨੰਬਰ ਉਹਦਾ PB 05 AB 0384 ਮਿਲੀ। ਉਹਦੇ ਵਿੱਚ ਸਵਾਰ ਸੀ ਮੁੰਡਾ ਨਿਸ਼ਾਨ ਸਿੰਘ ਸਨ ਆਫ ਦਲਬੀਰ ਸਿੰਘ, ਜਿਹਦੀ ਪਛਾਣ ਹੋਈ ਹੈ ਹੀਰਾ ਸ਼ਟਰਿੰਗ ਵਾਲਾ, ਨਜ਼ਦੀਕ ਗੁਰਦੁਆਰਾ ਬਾਠਰਵਾਣਾ makhu.
ਹਾਂਜੀ।
ਇਹ ਮਿਲੀ। ਹਾਲੇ ਮੌਤ ਦੇ ਕਾਰਨਾਂ ਦਾ ਨਹੀਂ ਪਤਾ ਵੀ ਇਹ ਕਾਰ ਆਪ ਵਿੱਚ ਇਹਦੇ ਵੱਲੋਂ ਡਿੱਗੀ ਗਈ ਜਾਂ ਕੁਛ ਕੋਈ ਸਾਇਲੈਂਟ ਅਟੈਕ ਟਾਈਪ ਹੋਇਆ, ਕਿਉਂਕਿ ਜਦੋਂ ਇਹਨੂੰ ਬਾਹਰ ਕੱਢਿਆ ਗਿਆ ਤੇ ਮੂੰਹ ਤੋਂ ਝੱਗ ਨਿਕਲ ਰਹੀ ਸੀ।
ਠੀਕ ਹੈ ਜੀ।
ਤੇ ਇਸ ਕਰਕੇ ਸਪਸ਼ਟ ਨਹੀਂ ਕਿਹਾ ਜਾ ਸਕਦਾ ਜਿੰਨੀ ਦੇਰ ਪੋਸਟਮਾਰਟਮ ਨਹੀਂ ਇਹਦਾ ਕਰਵਾਇਆ ਜਾਂਦਾ। ਉਸ ਤੋਂ ਬਾਅਦ ਹੀ ਜੋ ਕਾਰਨ ਆਣਗੇ ਉਹ ਸਾਹਮਣੇ, ਉਹ ਸਪਸ਼ਟ ਕੀਤੇ ਜਾਣਗੇ।
Okay sir.
Thank you.